ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਿੱਚ Baba Shri chand ji ਵੱਲੋਂ ਉਚਾਰਨ ਕੀਤਾ ਇਹ ਸ਼ਲੋਕ, ਜਿਹੜਾ ਸੁਖਮਨੀ ਸਾਹਿਬ ਜੀ ਵਿੱਚ ਵੀ ਆਉਂਦਾ ਹੈ। ਸਾਧ ਸੰਗਤ ਜੀ, ਇਸ ਨੂੰ ਧਿਆਨ ਨਾਲ ਸੁਣਨਾ ਤੇ ਜ਼ਰੂਰ ਕਰਨਾ ਸ਼ੁਰੂ ਕਰੋ, ਜਿਸ ਦੇ ਨਾਲ ਘਰ ਦੇ ਵਿੱਚੋਂ ਹਰ ਰੁਕਾਵਟ, ਦੁੱਖ, ਤਕਲੀਫ, ਗਰੀਬੀ, ਕਲਾ, ਕਲੇਸ਼ ਜੋ ਹਨ, ਦੂਰ ਹੋ ਜਾਣਗੇ। ਸਾਰੇ ਕੰਮ ਸਹਿਜ ਸੁਭਾਅ ਹੀ ਬਣਨ ਲੱਗ ਜਾਣਗੇ। ਇਸ ਦੇ ਨਾਲ ਘਰ ਵਿੱਚ ਰਿੱਧੀਆਂ ਸਿੱਧੀਆਂ, ਨਵ ਨਿਧੀਆਂ ਆ ਜਾਣਗੀਆਂ। ਇਸ ਨੂੰ ਕਰਨਾ ਕਿਵੇਂ ਹੈ, ਇਸ Jaap ਦਾ ਕੀ ਉਚਾਰਨ ਹੈ, ਆਓ ਧਿਆਨ ਦੇ ਨਾਲ ਸੁਣਦੇ ਹਾਂ। ਆਦ ਸੱਚ, ਜੁਗਾਦ ਸੱਚ, ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ। ਆਦ ਸੱਚ, ਉਹ ਸ਼ੁਰੂ ਤੋਂ ਸੱਚਾ ਹੈ। ਜੁਗਾਦ ਸੱਚ, ਉਹ ਜੁਗਾਂ ਤੋਂ ਸੱਚਾ ਹੈ। ਹੈ ਵੀ ਸੱਚ, ਹੁਣ ਵੀ ਸੱਚਾ ਹੈ। ਨਾਨਕ ਹੋਸੀ ਵੀ ਸੱਚ, ਸਦਾ ਹੀ ਸੱਚਾ ਰਹੇਗਾ। ਸਾਧ ਸੰਗਤ ਜੀ, ਇਸ ਗੱਲ ਨੂੰ ਧਿਆਨ ਵਿੱਚ ਰੱਖਣ ਦੀ ਜ਼ਰੂਰਤ ਹੈ ਕਿ ਦੇਖੋ, ਜੋ ਕੁਦਰਤ ਹੈ, ਜੋ ਯੂਨੀਵਰਸ ਹੈ, ਜੋ ਅਕਾਲ ਪੁਰਖ ਹੈ, ਉਸ ਵਿੱਚ ਸਮੇਂ ਦੀ ਕੋਈ ਸੀਮਾ ਨਹੀਂ ਹੈ। ਉਹ ਹਮੇਸ਼ਾ ਪ੍ਰੈਜ਼ੈਂਟ ਵਿੱਚ ਚੱਲਦਾ ਹੈ, ਹਮੇਸ਼ਾ ਵਰਤਮਾਨ ਦੇ ਵਿੱਚ ਹੀ ਚੱਲਦਾ ਹੈ। ਉਸ ਵਿੱਚ ਕੋਈ ਭੂਤਕਾਲ ਨਹੀਂ ਹੈ, ਉਸ ਵਿੱਚ ਕੋਈ ਜੋ ਫਿਊਚਰ ਜਾਂ ਭਵਿੱਖ ਕਾਲ ਨਹੀਂ ਹੈ। ਉਹ ਹਮੇਸ਼ਾ ਹੀ ਇੱਕ ਸਮੇਂ ਵਿੱਚ ਹੁੰਦਾ ਹੈ। ਇਸ ਕਰਕੇ ਇਨਸਾਨੀ ਦਿਮਾਗ ਜੋ ਹੈ, ਉਹ ਸੋਚਦਾ ਹੈ ਕਿ ਜੋ ਸਾਨੂੰ ਅੱਜ ਨਹੀਂ ਮਿਲਿਆ, ਕੱਲ੍ਹ ਨਹੀਂ ਮਿਲਿਆ, ਬਹੁਤ ਸਮਾਂ ਹੋ ਗਿਆ ਹੈ। ਪਰ ਕੁਦਰਤ ਦੇ ਵਿੱਚ ਸਮੇਂ ਦੀ ਕੋਈ ਸੀਮਾ ਨਹੀਂ ਹੈ। ਉਹ ਅਸੀਮ ਹੈ, ਉਹ ਅਕਾਲ ਪੁਰਖ ਬੇਅੰਤ ਹੈ। ਉਸ ਨੂੰ ਇਨਸਾਨ ਦੀ ਛੋਟੀ ਬੁੱਧੀ ਨਹੀਂ ਸਮਝ ਸਕਦੀ। ਜੇਕਰ ਤੁਸੀਂ ਇਸ Jaap ਨੂੰ ਆਦ ਸੱਚ, ਜੁਗਾਦ ਸੱਚ, ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ ਨੂੰ 11 ਵਾਰੀ ਰਾਤ ਨੂੰ 12 ਵਜੇ ਤੋਂ ਬਾਅਦ ਅੱਖ ਜਦੋਂ ਵੀ ਖੁੱਲ੍ਹ ਜਾਵੇ, 11 ਵਾਰੀ ਜਾਂ 11 ਮਿੰਟ ਚੌਂਕੜਾ ਲਾ ਕੇ ਰੀੜ੍ਹ ਦੀ ਹੱਡੀ ਨੂੰ ਸਿੱਧਿਆਂ ਰੱਖਦੇ ਹੋਏ ਹੱਥਾਂ ਨੂੰ ਗਿਆਨ ਮੁੰਦਰਾ ਦੇ ਵਿੱਚ ਰੱਖਣਾ ਹੈ। ਨਹੀਂ ਤਾਂ ਤੁਸੀਂ ਜੇ ਕਿਸੇ ਕਾਰਨ ਗਿਆਨ ਮੁੰਦਰਾ ਵਿੱਚ ਨਹੀਂ ਰੱਖ ਸਕਦੇ, ਤਾਂ ਫਿਰ ਹੱਥਾਂ ਨੂੰ ਜਿੱਥੇ ਵੀ ਕੰਫਰਟੇਬਲ ਰੱਖ ਸਕਦੇ ਹਾਂ, ਉੱਥੇ ਰੱਖੋ। ਕੋਸ਼ਿਸ਼ ਕਰੋ ਕਿ ਸਰੀਰ ਨੂੰ ਬਹੁਤ ਘੱਟ ਹਿਲਾਇਆ ਜਾਵੇ। ਜਿੰਨਾ ਸਰੀਰ ਹਿਲਦਾ ਹੈ, ਓਨਾ ਮਨ ਭਟਕਦਾ ਹੈ। ਅੱਖਾਂ ਨੂੰ ਬੰਦ ਰੱਖਦੇ ਹੋਏ ਇਹ Jaap ਕਰਨਾ ਹੈ।
ਇਸ ਨੂੰ ਜਦੋਂ ਤੁਸੀਂ ਰੋਜ਼ਾਨਾ ਜਾਪ ਕਰੋਗੇ ਤਾਂ Baba Shri chand ji ਆਪ ਬਿਰਾਜਮਾਨ ਹੋ ਜਾਣਗੇ ਤੁਹਾਡੇ ਨਾਲ ਤੇ ਉਹ ਅਕਾਲ ਪੁਰਖ ਤੁਹਾਡੀ ਪੁਕਾਰ ਸੁਣੇਗਾ। ਜਿਸ ਤਰ੍ਹਾਂ ਅਸੀਂ ਕਿਸੇ ਨੂੰ ਬਾਜ ਮਾਰਨੀ ਹੋਵੇ ਤਾਂ ਉਸ ਦਾ ਨਾਂ ਲੈਂਦੇ ਹਾਂ ਤੇ ਤਾਂ ਹੀ ਉਹ ਆਉਂਦਾ ਹੈ। ਕਿੰਨੇ ਲੋਕ ਵੀ ਖੜੇ ਹੋਣ, ਜੇਕਰ ਕਿਸੇ ਦਾ ਨਾਂ ਲੈ ਕੇ ਆਵਾਜ਼ ਦਈਏ ਤਾਂ ਹੀ ਉਹ ਸਾਡੇ ਵੱਲ ਦੇਖੇਗਾ ਜਾਂ ਆਵੇਗਾ। ਪਰ ਜਿਸ ਤਰ੍ਹਾਂ ਅਕਾਲ ਪੁਰਖ ਹੈ, ਉਹ ਸਭਨਾਂ ਦੇ ਵਿੱਚ ਮੌਜੂਦ ਹੈ, ਸਭਨਾਂ ਦਾ ਹੈ, ਪਰ ਜਿਹੜੇ ਉਸ ਨੂੰ ਯਾਦ ਨਹੀਂ ਕਰਦੇ ਉਹਨਾਂ ਦੀ ਰੱਬ ਨਹੀਂ ਸੁਣਦਾ। ਇਸ ਕਰਕੇ ਅਕਾਲ ਪੁਰਖ ਦਾ ਨਾਮ ਹੀ ਸੱਚਾ ਹੈ। ਇਸੇ ਕਰਕੇ ਧੰਨ ਧੰਨ Guru Nanak Dev Ji ਮਹਾਰਾਜ ਦੇ ਵੱਡੇ ਸੁਪੁੱਤਰ Baba Shri chand ji ਨੇ ਇਹ ਸ਼ਲੋਕ ਉਚਾਰਨ ਕੀਤੇ ਹਨ। ਇਹ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਿੱਚ ਵੀ ਆਉਂਦੇ ਹਨ ਤੇ ਇਹ ਸ਼ਲੋਕ ਸੁਖਮਨੀ ਸਾਹਿਬ ਜੀ ਵਿੱਚ ਵੀ ਆਉਂਦੇ ਹਨ। ਜਦੋਂ ਧੰਨ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਭੇਟ Baba Shri chand ji ਨਾਲ ਹੋਈ ਸੀ ਤਾਂ ਉਸ ਵਕਤ ਉਹਨਾਂ ਨੇ ਇਹ ਜੋ ਵਿੱਚ ਸ਼ਲੋਕ ਆਉਂਦੇ ਹਨ ਸੁਖਮਨੀ ਸਾਹਿਬ ਜੀ ਵਿੱਚ, ਇਹਨਾਂ ਵਿੱਚ ਬਿਹਾਰੀ ਦੀ ਥਾਂ ਤੇ ਜੋ ਸਿਹਾਰੀ ਸੀ ਉਹ ਲਗਾਈ ਸੀ। ਇਹ ਉਹਨਾਂ ਨੇ ਬਦਲਾਵ ਸੁਖਮਨੀ ਸਾਹਿਬ ਵਿੱਚ ਇਹਨਾਂ ਸ਼ਲੋਕ ਵਿੱਚ ਕੀਤਾ ਸੀਗਾ। ਇਸ ਕਰਕੇ ਸਾਧ ਸੰਗਤ ਜੀ, ਜੇਕਰ ਚਾਹੁੰਦੇ ਹੋ ਕਿ ਘਰ ਵਿੱਚੋਂ ਸਾਰੇ ਦੁੱਖ ਤਕਲੀਫਾਂ ਦੂਰ ਹੋ ਜਾਣ ਤਾਂ ਇਸ ਦਾ ਜਾਪ ਕਰਨਾ ਸ਼ੁਰੂ ਕਰ ਦਿਓ। ਅੰਮ੍ਰਿਤ ਵੇਲੇ ਜੋ ਸਾਰੀ ਪ੍ਰਕਿਰਤੀ ਹੁੰਦੀ ਹੈ ਤੀਸਰੇ ਪਹਿਰ ਦੀ, 12 ਵਜੇ ਤੋਂ ਬਾਅਦ ਆ ਤੀਸਰਾ ਪਹਿਰ ਸ਼ੁਰੂ ਹੋ ਜਾਂਦਾ ਹੈ। ਜਦੋਂ ਸ਼ੁਰੂ ਹੁੰਦਾ ਹੈ ਤਾਂ ਸਾਰੀ ਪ੍ਰਕਿਰਤੀ ਸ਼ਹੀਦ ਸਿੰਘਾਂ ਦਾ ਪਹਿਰਾ ਤੇ ਚੰਗੀਆਂ ਰੂਹਾਂ, ਦੇਵੀ ਦੇਵਤੇ ਤੇ ਗੁਰੂ ਬਿਰਾਜਮਾਨ ਹੁੰਦੇ ਹਨ, Guru Nanak Dev Ji ਬਿਰਾਜਮਾਨ ਹੁੰਦੇ ਹਨ ਤੇ ਅਕਾਲ ਪੁਰਖ ਸੱਚੇ ਪਾਤਸ਼ਾਹ Guru Nanak Dev Ji ਖੁਦ ਨਿਰੰਕਾਰ ਹਨ। ਐਦਾਂ ਝੋਲੀਆਂ ਭਰ ਦੇਣਗੇ ਕਿ ਉਹਨਾਂ ਨੂੰ ਪਤਾ ਲੱਗ ਜਾਵੇਗਾ ਮੇਰਾ ਕੋਈ ਬੱਚਾ ਜਾਂ ਬੱਚੀ ਮੈਨੂੰ ਯਾਦ ਕਰ ਰਿਹਾ ਹੈ, ਉਹਨੂੰ ਇਸ ਚੀਜ਼ ਦੀ ਜ਼ਰੂਰਤ ਹੈ, ਉਹ ਇਸ ਦੁੱਖ ਸੰਕਟ ਵਿੱਚ ਹੈ, ਤੇ ਤੁਰੰਤ ਹੀ ਤੁਹਾਡੀ ਚਿੱਠੀ ਨੂੰ ਪ੍ਰਵਾਨ ਕਰ ਲੈਣਗੇ। ਇੱਕ ਵਾਰੀ ਚਿੱਠੀ ਲਾ ਕੇ ਤਾਂ ਦੇਖੀਏ। ਇਸ ਕਰਕੇ ਸਾਧ ਸੰਗਤ ਜੀ, ਆਦ ਸੱਚ ਜੁਗਾਦ ਸੱਚ ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ। ਵਾਹਿਗੁਰੂ ਜੀ ਕਾ Khalsa, Waheguru Ji ਕੀ ਫਤਿਹ।